ਕਿਉਂਕਿ ਹੁਣ ਸਾਨੂੰ ਨਹੀਂ ਨਾ ਪਤਾ, ਭਾਜੀ ਤੇ ਕਈ ਹੋ ਸਕਦੇ ਆ। ਉਹ ਕਹਿੰਦੇ, ਆਹੋ, ਕਿਉਂਕਿ ਪਤਾ ਕੀ ਆ, ਉਹ ਅੱਗੋਂ ਕੋਈ ਨਹੀਂ ਮੰਨਣ ਡਿਆ। ਕਹਿੰਦੇ ਭਾਜੀ ਤੇ ਕਈ ਹੈਗੇ, ਹੁਣ ਕਿਹਦਾ ਨਾਮ ਲੈ ਕੇ ਦੱਸ ਨਾ।
ਬੂਟਾ ਭਾਜੀ।
ਬੂਟਾ? ਨਹੀਂ, ਮੈਂ ਤੈਨੂੰ ਕੱਖ ਨਹੀਂ ਆਂਦੀ, ਕੋਈ ਗਲਤੀ ਸਾਡੇ ਘਰ ਦੇ ਜੀਆਂ ਦੀ ਸੀ।
ਦੇਖ, ਮੇਰੀ ਸੁਣ ਗੱਲ, ਨਾ ਇਹ ਤੈਨੂੰ ਕੁਛ
ਕੁਛ ਨਹੀਂ ਕਹਿੰਦੇ ਅਸੀਂ ਤੈਨੂੰ।
ਪੈਣ ਲੱਗਾ, ਠੀਕ ਹੈ ਨਾ?
ਨਾ ਤੇ ਤੈਨੂੰ ਪ੍ਰੈਸ਼ਰ ਆ,
ਨਾ ਤੈਨੂੰ ਤੇਰੇ
ਚੱਕਰ ਇਹ ਹੈ ਕਿ ਇਹੋ ਜਿਹੇ ਬੰਦਾ ਜਿਹੜਾ ਨਹੀਂ ਹੁੰਦਾ, ਇਹੋ ਜਿਹੇ ਬੰਦੇ ਦੇ ਕਦੀ ਦੱਬਣ ਦੀ ਲੋੜ ਨਹੀਂ ਕੋਈ। ਆਪਾਂ ਸਾਰੇ ਇੱਥੇ ਬੈਠੇ।
ਮੇਰਾ ਨੰਬਰ ਲੈ ਜਾਓ ਤੁਸੀਂ, ਲੋੜ ਹੋਈ ਮੈਨੂੰ ਜਦੋਂ ਮਰਜ਼ੀ ਪਾਣਾ।
ਐਡੀ ਗੱਲ।
ਨਹੀਂ, ਕਦੋਂ ਆ ਤੋਂ, 2 ਮਿੰਟ, ਕਦੋਂ ਦੇ ਸਟਾਰਟ ਹੋਏ ਮੈਨੂੰ ਦੱਸੋ।
ਜਦੋਂ ਤੁਹਾਡੀ ਰੰਦੇਵੂ ਸੀਗੀ, ਉਸ ਤੋਂ ਬਾਅਦ ਨਿਆਣੇ ਨੀਚੇ ਸੀਗੇ, ਭਾਜੀ ਗਏ ਨਹੀਂ ਸੀਗੇ ਕੰਮ ਤੇ।
ਬੂਟਾ?
ਹਾਂਜੀ, ਹਾਂਜੀ, ਉਹ ਬੂਟਾ ਤੇ ਆ ਗਏ ਸੀਗੇ ਵਾਪਸੀ। ਤੇ ਉਸ ਤੋਂ ਬਾਅਦ ਪਹਿਲਾਂ ਮੈਨੂੰ ਕਹਿੰਦੇ ਚਾਹ ਬਣਾ। ਮੈਂ ਕਿਹਾ ਚਲੋ ਕੋਈ ਨੀ, ਚਾਹ ਬਣਾ ਦਿੰਦੀ ਹਾਂ, ਚਾਹ ਹੀ ਆ। ਤੇ ਬਣਾਉਣ ਲੱਗ ਗਈ ਤੇ ਮੈਨੂੰ ਕਹਿੰਦੇ ਆ ਜਾ। ਮੈਂ ਕਿਹਾ ਨਹੀਂ ਹਨਾ, ਤੇ ਕਹਿੰਦੇ ਕੋਈ ਨਾ। ਮੈਂ ਕਿਹਾ ਭਾਜੀ, ਮੈਂ ਕਿਹਾ ਪੁੱਤ, ਨਿਆਣੇ ਆ ਹਨਾ। ਤੇ ਕਹਿੰਦੇ ਕੋਈ ਨਾ, ਤੂੰ ਆ ਜਾ, 2 ਮਿੰਟ ਦਾ ਕੰਮ ਆ। ਤੇ ਮੈਂ ਕਿਹਾ ਵੀ ਨਹੀਂ ਹਨਾ, ਨਹੀਂ ਚੰਗਾ ਲੱਗਦਾ ਹੈਗਾ। ਤੇ ਕੁੜੀ ਰੋਣ ਲੱਗ ਗਈ ਸੀਗੀ ਤੇ ਮੈਂ ਕਿਹਾ ਵੀ ਕੁੜੀ ਰੋਣ ਡਈ ਆ, ਮੈਂ ਕਿਹਾ ਨਹੀਂ ਚੰਗਾ ਲੱਗਦਾ ਏਦਾਂ। ਤੇ ਮੈਨੂੰ ਬਾਹੋਂ ਫੜ ਕੇ ਲੈ ਗਏ ਸੀ ਕੈਮਰਾ ਬੰਦ ਕਰਕੇ।
ਕੈਮਰੇ ਬੰਦ ਹੋਏ ਸੀ ਨਾ, ਮੈਂ ਵੀ ਆਖਾਂ ਕੈਮਰੇ ਬੰਦ ਸੀ ਘਰ ਦੇ। ਅੱਛਾ।
ਬੰਦ ਕਰਕੇ ਤੇ ਬਾਂਹ ਫੜ ਕੇ ਲੈ ਗਏ ਸੀਗੇ ਹਾਂਜੀ।
ਉੱਪਰ? ਕਿੱਥੇ?
ਡੂਸ਼ ਵਿੱਚ।
ਡੁਸ਼ ਵਿੱਚ, ਨਹਾਉਣ ਵਾਲੇ ਚ? ਅੱਛਾ।
ਹਾਂਜੀ, ਉੱਥੇ।
ਫੇਰ?
ਤੇ ਫਿਰ ਕਹਿੰਦੇ ਇਹਨੂੰ ਪਾ। ਮੈਂ ਕਿਹਾ ਨਹੀਂ ਹਨਾ ਏਦਾਂ, ਮੈਂ ਕਿਹਾ ਮੈਂ ਨਾਰਮਲੀ ਮੈਂ ਨਹੀਂ ਕਰਦੀ ਹਨਾ ਏਦਾਂ ਦੇ ਕੰਮ।
ਅੱਛਾ।
ਤੇ ਨਹੀਂ, ਕਹਿੰਦੇ ਪਾ ਇਹਨੂੰ, ਪਾ ਇਹਨੂੰ, ਤੇ ਉਹਨਾਂ ਨੇ ਫਿਰ ਏਦਾਂ ਮੂੰਹ 'ਚ ਪਾਇਆ ਸੀਗਾ।
ਅੱਛਾ, ਤੂੰ ਮੂੰਹ ਚ ਪਾਇਆ?
ਹਾਂਜੀ।
ਤੇ ਫਿਰ ਜਦੋਂ ਫਿਰ ਜਿਹੜਾ ਸਪਰਮ ਸੀ ਉਹ ਕਿੱਥੇ ਕੱਢਦੇ ਰਹੇ?
ਉਹ ਟਾਇਲਟ ਵਿੱਚ।
ਟਾਇਲਟ ਵਿੱਚ ਕੱਢਦੇ ਰਹੇ ਆ। ਤੇ ਕਿੰਨੀ ਵਾਰ ਤੁਸੀਂ ਸੈਕਸ ਕੀਤਾ ਕੰਟੀਨਿਊ?
ਦੀਦੀ, ਉਹ ਜਿਹੜਾ ਮੂੰਹ 'ਚ ਪਾਇਆ, ਉਹ ਤਾਂ ਦੋ ਤਿੰਨ ਵਾਰੀ ਪਵਾਇਆ ਸੀਗਾ ਹਨਾ।
ਅੱਛਾ।
ਤੇ ਜਿਹੜਾ ਸੈਕਸ ਆ, ਉਹ ਜਿੱਦਣ ਤੁਸੀਂ ਇੱਧਰ ਨਹੀਂ ਗਏ ਸੀਗੇ ਆਂਟੀ ਉਹਨਾਂ ਦੇ ਕੋਲ, ਘਰ ਦੀ ਉਹ ਹੁੰਦੀ ਸੀ ਨਾ ਆਪਣੇ ਦੀ।
ਹਾਂ।
ਤੇ ਉੱਪਰ ਬੰਦੇ ਸੀਗੇ ਲੱਗੇ, ਨੀਚੇ ਤੁਸੀਂ ਕਹਿੰਦੇ ਸੀ ਭਾਜੀ ਉਹ ਤੋਂ ਬੁੱਟੇ ਜਾ ਕੇ ਪੈਸੇ ਫੜ ਲਿਆ ਹਨਾ।
ਆਹੋ, ਆਹੋ।
ਤੇ ਮੈਂ ਪੈਸੇ ਫੜਨ ਗਈ ਸੀ, ਮੇਰਾ ਫੋਨ ਚੱਲਣ ਡਿਆ ਸੀਗਾ ਇੰਡੀਆ। ਤੇ ਮੈਂ ਹਨਾ ਬਾਅਦ ਵਿੱਚ ਜਦੋਂ ਮੈਂ ਪੈਸੇ ਲੈਣ ਗਈ ਨਾ, ਤੇ ਕਹਿੰਦੇ ਅੰਦਰ ਆ ਜਾ।
ਹਾਂ।
ਮੈਂ ਕਿਹਾ ਨਹੀਂ, ਮੈਨੂੰ ਪੈਸੇ ਦੇ ਦਿਓ, ਮੈਂ ਜਾਣਾ ਆ। ਮੈਂ ਕਿਹਾ ਮੈਂ ਉਧਰ ਦੀਦੀ ਹੁਣਾਂ ਨੂੰ ਵੀ, ਮੈਂ ਕਿਹਾ ਮੈਂ ਕਿਹਾ ਸੀ ਦੀਦੀ ਹੁਣਾਂ ਨੂੰ, ਤੁਹਾਨੂੰ ਕਿਹਾ ਸੀ ਨਾ, ਮੈਂ ਕਿਹਾ ਦੀਦੀ ਆਉਂਦੇ।
ਆਹੋ, ਆਹੋ।
ਤੇ ਮੈਂ ਕਿਹਾ ਦੀਦੀ ਹੁਣਾਂ ਕੋਲ ਜਾਣਾ ਮੈਂ ਉਧਰ। ਤੇ ਲੈ ਕਹਿੰਦੇ ਆ ਜਾ, ਆ ਜਾ। ਇਹ ਬਾਹੋਂ ਫੜ ਕੇ ਅੰਦਰ ਲੈ ਗਏ ਮੈਨੂੰ। ਮੇਰਾ ਫੋਨ ਚੱਲਦਾ ਸੀਗਾ, ਮੇਰਾ ਫੋਨ ਵੀ ਇਹਨਾਂ ਨੇ ਮਤਲਬ ਆਪ ਹੀ ਕੱਟਿਆ ਮੇਰਾ, ਕਿਉਂਕਿ ਲੌਕ।
ਥੱਲੇ ਸੀ ਉਦੋਂ ਕਮਰੇ ਕਿ ਉੱਪਰ ਸੀ?
ਨਹੀਂ, ਨਹੀਂ, ਥੱਲੇ ਸੀ ਕਮਰੇ, ਉੱਪਰ ਜਦੋਂ ਕੰਮ ਨਹੀਂ ਹੁੰਦਾ।
ਆਹੋ, ਆਹੋ, ਹੋਣ ਡਿਆ ਸੀ, ਹੋਣ ਡਿਆ।
ਉਦੋਂ ਦੀ ਗੱਲ ਹੈ, ਜਿੱਦਾਂ ਤੁਸੀਂ ਕਿਹਾ ਪੈਸੇ ਫੜ ਕੇ, ਉਦੋਂ ਮੈਂ ਧੱਕੇ ਨਾਲ ਉਦੋਂ ਕੀਤਾ ਸੀ ਇਹਨਾਂ ਨੇ।
ਵੀ ਪ੍ਰੋਪਰਲੀ ਜਿੱਦਾਂ ਕਰੀਦਾ ਵਾ।
ਹਾਂਜੀ।
ਸੈਕਸ ਕੀਤਾ ਤੇਰੇ ਨਾਲ। ਤੂੰ ਸ਼ੋਰ ਆ ਵੀ ਤੇਰੇ ਨਾਲ ਇੰਨੇ ਵਾਰੀ ਕੀਤਾ ਵਾ? ਕਿਉਂਕਿ ਮੈਨੂੰ ਲੱਗਦਾ ਤੁਸੀਂ ਹਰ ਰੰਦੇ ਬੂਥ ਜਦੋਂ ਮੈਂ ਜਾਂਦੀ ਰਹੀ, ਇਹ ਘਰੇ ਆ ਜਾਂਦਾ ਰਿਹਾ ਹਨਾ।
ਨਹੀਂ, ਸੈਕਸ ਨਹੀਂ ਕੀਤਾ ਸੀਗਾ। ਆ ਮੂੰਹ 'ਚ ਹਾਂ ਜ਼ਰੂਰ ਪਾਉਂਦੇ ਰਹੇ, ਉਹ ਵੀ ਬਾਅਦ ਵਿੱਚ ਮੈਂ ਮਨਾ ਕਰਤਾ ਨਾ, ਫਿਰ ਉਸ ਤੋਂ ਬਾਅਦ ਪਤਾ ਨਹੀਂ ਇਹਨਾਂ ਨੂੰ ਕਿਹੜੀ ਗੱਲ ਦਾ ਗੁੱਸਾ, ਇਸ ਗੱਲ ਦਾ ਗੁੱਸਾ ਲੱਗਾ ਆ, ਪਤਾ ਨਹੀਂ। ਤੇ ਫਿਰ ਬਾਅਦ ਚੋਂ ਕਹਿੰਦੇ
ਉਹ ਤਾਂ ਕਹਿੰਦਾ ਵੀ ਦੂਜਾ ਮੈਨੂੰ ਪਰਮ ਮੈਸੇਜ ਕਰਦੀ ਸੀ ਵੀ ਦੀਦੀ ਨੂੰ ਛੱਡ ਦੇ ਤੇ ਮੈਨੂੰ ਪੱਕਾ ਰੱਖੀ ਰੱਖ ਤੇ ਮੈਂ ਨਿਆਣੇ ਵੀ ਸਾਂਭ ਲੂੰ ਚੰਗੀ ਤਰ੍ਹਾਂ ਤੇ ਸਾਰਾ ਕੁਝ ਮੈਂ ਕਰ ਲੂੰ। ਤੂੰ ਕਿਹਾ ਸੀ ਕਿ ਤੇਰੇ ਭਾਜੀ ਨੇ ਕਿਹਾ ਸੀ, ਉਹ ਬੂਟੇ ਨੇ ਕਿਹਾ ਸੀ?
ਮੈਂ ਨਾ ਇਹ ਗੱਲ ਕਿ ਬੂਟਾ ਆਪਣੇ ਕੋਲ ਲਾਉਂਦਾ ਹੋਊਗਾ, ਮੈਨੂੰ ਇੰਨੀ ਗੱਲ ਜ਼ਰੂਰ ਕਹੀ ਸੀ, ਕਹਿੰਦਾ ਮੈਨੂੰ ਕੁੜੀ ਲੱਭ ਦੇ, ਜੇ ਤੂੰ ਨਹੀਂ ਕਰਨਾ ਕੁੜੀ ਲੱਭ ਦੇ ਮੈਨੂੰ ਕੋਈ ਹੋਰ।
ਤੂੰ ਜਦੋਂ ਗਰਾਜ ਚ ਚਲ ਗਈ ਉਦੋਂ?
ਨਹੀਂ, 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 ਗਰਾਜ ਚ ਨਹੀਂ, ਉਦੋਂ ਜਦੋਂ ਮੈਂ ਕਿਚਨ 'ਚ, ਦੁਪਹਿਰ ਦਾ ਟਾਈਮ ਸੀ ਮੇਰੇ ਖਿਆਲ ਨਾਲ, ਰੋਟੀ ਬਣਾਉਣ ਡਈ ਸੀ ਮੈਂ ਉਦੋਂ।
ਤੇ ਮੈਂ ਕਿੱਥੇ ਸੀ?
ਤੁਸੀਂ ਕਿੱਥੇ ਸੀਗੇ ਉਦੋਂ? ਤੁਸੀਂ ਪਤਾ ਨਹੀਂ, ਤੁਸੀਂ ਮੇਰੇ ਖਿਆਲ ਨਾਲ ਉੱਪਰ ਸੀ। ਤੁਸੀਂ ਰੋਟੀ ਰੂਟੀ ਖਾ ਕੇ ਜਦੋਂ ਚੱਲ ਜਾਂਦੇ ਹੁੰਦੇ, ਪਤਾ ਨਹੀਂ।
ਆਹੋ।
ਭਾਜੀ ਹੁਣਾਂ ਕੰਮ ਤੇ ਨਹੀਂ ਜਾਣਾ ਹੁੰਦਾ ਸੀ ਦੁਪਹਿਰ ਨੂੰ?
ਆਹੋ।
ਤੇ ਆਹੋ, ਉਦੋਂ ਮੈਨੂੰ ਤਾਕੀ ਥਾਣੀ ਕਹਿੰਦੇ ਸੀ, ਕਹਿੰਦੇ ਜੇ ਤੂੰ ਨਹੀਂ ਕੁੜੀ ਲੱਭਦਾ, ਮੈਨੂੰ ਕਹਿੰਦੇ ਜਿੰਨੇ ਪੈਸੇ ਤੂੰ ਕਹੋਂਗੀ ਮੈਂ ਤੈਨੂੰ ਉਨੇ ਦਊਂਗਾ। ਮੈਂ ਕਿਹਾ ਗੱਲ ਭਾਜੀ ਪੈਸਿਆਂ ਦੀ ਨਹੀਂ ਹੈਗੀ, ਮੈਂ ਕਿਹਾ ਦੀ ਤੁਹਾਡੇ ਤੇ ਇੰਨਾ ਯਕੀਨ ਕਰਦੇ ਹਨਾ, ਮੈਂ ਕਿਹਾ ਏਦਾਂ ਨਹੀਂ ਚੰਗਾ ਲੱਗਦਾ ਹੈਗਾ। ਤੇ ਕਹਿੰਦੇ ਲੱਭ ਦੇ, ਉਹਨਾਂ ਦੋ ਵਾਰੀ ਮੈਨੂੰ ਕਿਹਾ ਕੁੜੀ ਲੱਭ ਦੇ, ਕੁੜੀ ਲੱਭ ਦੇ। ਤੇ ਬਾਅਦ ਚੋਂ ਮੈਂ ਨਹੀਂ ਮੁੜ ਕੇ, ਮੈਂ ਕਿਹਾ ਭਾਜੀ ਹੈ ਨਹੀਂ ਮੇਰੇ ਤੋਂ ਕੋਈ ਵੀ ਕੁੜੀ, ਹਨਾ, ਵੀ ਨਾ ਮੈਂ ਲੱਭਣੀ ਆ। ਤੇ ਉਸ ਤੋਂ ਬਾਅਦ ਫਿਰ ਉਹਨਾਂ ਨੇ ਮੈਨੂੰ ਕਿਹਾ ਨਹੀਂ ਬਾਅਦ ਵਿੱਚ।
ਅੱਛਾ, ਤੇ ਨਾ ਦੂਜਾ ਤੁਸੀਂ ਜਦੋਂ ਤੈਨੂੰ ਸੈਕਸ ਕਰਦੇ ਪੈਸੇ ਵੀ ਦਿੰਦਾ ਸੀ?
ਪੈਸੇ ਜੋ ਉਦਾਂ ਮੈਂ ਜਿੱਦਾਂ ਲੋੜ ਹੁੰਦੀ ਉਦੋਂ ਮੈਂ ਮੰਗ ਲਵਾਂ, ਉਦੋਂ ਦੇਣੇ ਆ।
ਉਦੋਂ ਦੇਣੇ ਆ। ਤੁਸੀਂ ਬਾਹਰ ਵੀ ਮਿਲਦੇ ਰਹੇ ਜੋ?
ਨਹੀਂ, ਬਾਹਰ ਨਹੀਂ ਮੈਂ।
ਕਿਉਂਕਿ ਤੁਹਾਡੇ ਫੋਨ ਕਾਲ ਤਾਂ ਬੜੇ ਆਏ ਜਾਂਦੇ ਰਹੇ ਇੱਕ ਦੂਜੇ ਨੂੰ ਰਾਤ ਦੇ 11 ਵਜੇ ਵੀ। ਇੰਡੀਆ ਤੋਂ ਆਉਣ ਤੋਂ ਬਾਅਦ ਵੀ ਤੁਸੀਂ ਮਿਲੇ ਨਾ?
ਨਹੀਂ।
ਝੂਠ ਨਾ ਮਾਰੀਂ ਤੇਰੇ।
ਕਸਮੀ ਗੱਲ ਦੀਦੀ, ਇੰਡੀਆ
ਪਰ ਤੁਸੀਂ ਗੱਲ ਤਾਂ ਕਰਦੇ ਰਹੇ ਨਾ। ਇਹ ਝੂਠ ਨਾ ਮਾਰੀਂ, ਮੇਰੇ ਕੋਲ ਸਾਰੀਆਂ ਰਿਪੋਰਟਾਂ ਪਈਆਂ ਏ।
ਨਹੀਂ, ਫੋਨ ਆਇਆ, ਦੇਖੋ ਹੈਗੇ ਮੇਰੇ ਤੋਂ ਵੀ ਕਾਲ।
ਮੇਰੇ ਕੋਲ ਵੀ ਹੈਗੀਆਂ ਸਾਰੀਆਂ। ਤੈਨੂੰ ਇੰਡੀਆ ਆਉਣ ਤੋਂ ਬਾਅਦ 11 ਵਾਰੀ ਕਾਲ ਹੋਈਆਂ ਵਾ ਤੇ ਇੱਕ ਦਿਨ ਦੇ ਵਿੱਚ ਤੁਸੀਂ ਪੰਜ ਵਾਰੀ, ਛੇ ਵਾਰੀ ਗੱਲ ਕਰਦੇ ਰਹੇ ਜੋ।
ਗੱਲ ਨਹੀਂ ਦੀਦੀ ਹੋਈ ਮੇਰੀ।
ਪਰ ਵਿੱਚ ਮਿੰਟ ਹੋਏ ਆ।
ਨਹੀਂ ਦੀਦੀ, ਗੱਲ ਹੋਈ ਨਹੀਂ ਮੇਰੀ ਉਹਨਾਂ ਨਾਲ।
ਪਰ ਇਹ ਫੋਨ ਕਾਹਤੋਂ ਕਰਦਾ ਸੀ?
ਫੋਨ ਉਦੋਂ ਮੈਨੂੰ ਕੀਤਾ, ਕਹਿੰਦੇ ਤੈਨੂੰ ਫੋਨ ਆਇਆ ਗਗਨ ਦਾ? ਮੈਂ ਕਿਹਾ ਨਹੀਂ ਆਇਆ। ਕਹਿੰਦੇ ਗੱਲ ਕੀਤੀ? ਮੈਂ ਕਿਹਾ ਜਸ਼ਨ ਦੀ ਦਾ ਮੈਨੂੰ ਫੋਨ ਆਇਆ ਸੀਗਾ। ਤੇ ਕਹਿੰਦੇ ਕੀ ਗੱਲ ਹੋਈ? ਮੈਂ ਕੋਈ ਵੀ ਨਹੀਂ ਗੱਲ ਹੋਈ ਸਾਡੀ, ਮੈਂ ਨਹੀਂ ਦੱਸੀ ਕੋਈ ਕੀ ਗੱਲ ਹੋਈ ਕੀ ਨਹੀਂ। ਕਹਿੰਦੇ ਕੋਈ ਤਾਂ ਗੱਲ ਹੋਈ ਆ। ਮੈਂ ਕਿਹਾ ਕੋਈ ਨਹੀਂ ਗੱਲ ਹੋਈ ਹੈਗੀ, ਮੈਂ ਕੱਟ ਦਿੱਤਾ ਫੋਨ। ਤੇ ਮੁੜ ਕੇ ਬਾਰ ਬਾਰ ਫੋਨ ਕਰੀ, ਮੈਂ ਕੰਮ ਤੇ ਸੀ ਨਾ ਉੱਥੇ, ਬਾਰ ਬਾਰ ਮੈਨੂੰ ਫੋਨ ਕਰੀ ਜਾਂਦੇ ਸੀ ਤੇ ਕੰਮ ਵਾਲੇ ਕਹਿੰਦੇ ਵੀ ਜਾਂ ਤਾਂ ਤੂੰ ਫੋਨ ਬੰਦ ਕਰ ਦੇ, ਜਾਂ ਤਾਂ ਤੂੰ ਆਪਣਾ ਦੇਖ ਲੈ, ਤੂੰ ਜਾ ਸਕਦੀ ਆ। ਤੇ ਮੈਂ ਬਾਅਦ ਚ ਨੰਬਰ ਬਲੌਕ ਲਿਸਟ 'ਚ ਪਾ ਦਿੱਤਾ ਸੀਗਾ।
ਕਿਉਂਕਿ ਇਹ ਹੁਣ ਇਹਦੇ ਮੰਮੀ ਡੈਡੀ ਨੂੰ ਇੰਡੀਆ ਫੋਨ ਲਾ ਕੇ ਪਤਾ ਕੀ ਕਹੀਦਾ, ਇਹ ਜਿਹੜੀ ਗਗਨ ਨਾ ਉਹ ਗਲਤ ਵਾ, ਜਿੱਦਾਂ ਵੀ ਮੇਰੀ ਕਿਸੇ ਨਾਲ ਗੱਲਬਾਤ ਚੱਲਦੀ ਆ ਤੇ ਮੇਰੀ ਕਿਸੇ ਹੋਰ ਨਾਲ ਨੀ ਗੱਲਬਾਤ, ਇਹੀ ਗਲਤ ਆ ਵੀ ਉੱਥੋਂ ਵੀ ਮੈਨੂੰ ਬਾਈਕਾਟ ਕਰਾਉਣ ਡਿਆ ਵੀ ਉੱਥੋਂ ਵੀ ਇਹ ਮੇਰੇ ਕੱਢ ਦੇਣ। ਹੁਣ ਤੂੰ ਦੱਸ, ਮੈਂ ਤੇਰੇ ਨਾਲ ਰਹਿੰਦੀ ਰਹੀ ਆ, ਵੀ ਮੇਰੇ ਕੋਈ ਗੱਲਬਾਤ ਹੋਈ ਸੀ ਕਿਸੇ ਨਾਲ ਕਦੀ ਜਾਂ ਮੈਨੂੰ ਕਿਸੇ ਦਾ ਫੋਨ ਆਇਆ? ਨਹੀਂ ਨਾ ਆਇਆ। ਇਹੀ ਤੇਰੇ ਨਾਲ ਮਾੜੇ ਕੰਮ ਕਰਦਾ ਰਿਹਾ ਨਾ?
ਨਾਰਮਲੀ।
ਹਨਾ, ਭਾਵੇਂ ਧੱਕੇ ਨਾਲ ਹੀ ਕਰਦਾ ਰਿਹਾ, ਕਰਦਾ ਤੇ ਰਿਹਾ ਨਾ ਤੇਰੇ ਨਾਲ। ਇਹ ਹੁਣ ਮੈਨੂੰ ਕਹਿੰਦਾ ਸੀ ਪਰਮ ਮੇਰੇ ਨਾਲ ਰਹਿਣਾ ਚਾਹੁੰਦੀ ਸੀ, ਕਹਿੰਦੀ ਮੈਂ ਭਾਜੀ ਤੁਹਾਡੇ ਬੱਚੇ ਸਾਂਭਾਂਗੀ, ਤੁਹਾਡਾ ਸਭ ਕੁਝ ਕਰਾਂਗੀ।
ਇੰਨੀ ਗੱਲ ਦੀਦੀ ਕਹੀ।
ਪਰ ਇਹ ਮੈਨੂੰ ਏਦਾਂ ਕਹਿੰਦਾ।
ਨਹੀਂ ਨਹੀਂ, ਮੈਂ ਇੰਨੀ ਗੱਲ ਕਹੀ ਨਹੀਂ।
ਇਹ ਇੰਡੀਆ ਵੀ ਇਹੀ ਕੁਝ ਕਹਿੰਦਾ ਰਿਹਾ। ਹੁਣ ਤੈਨੂੰ ਅਸੀਂ ਕੋਈ ਫੋਰਸ ਕਰਨ ਡੇ, ਧੱਕਾ ਕਹਿਣ ਡੇ, ਤੂੰ ਕੋਈ ਧੱਕੇ ਨਾਲ ਬੋਲ ਇਹ ਗੱਲ? ਤੂੰ ਆਪ ਹੀ ਬਕਣ ਡਈ ਨਾ ਵੀ ਮੈਂ ਆਹ ਕੰਮ ਮੇਰੇ ਨਾਲ ਹੋਇਆ ਹਨਾ। ਹੁਣ ਕੱਲ੍ਹ ਨੂੰ ਵੀ ਜੇ ਕੋਈ ਤੈਨੂੰ ਕੋਈ ਪੁੱਛਦੇ ਆ, ਕੁਝ ਕਰਦੇ, ਹੁਣ ਮੈਂ ਤੈਨੂੰ ਆਹ ਸਾਰੇ ਆਖਣ ਡੇ ਕੁਝ ਨਾ ਕਰ, ਪਰ ਜੇ ਤੂੰ ਮੇਰੀ ਥਾਂ ਤੇ ਹੁੰਦੀ ਨਾ, ਤੂੰ ਮੈਨੂੰ ਚੰਗੀ ਭੜਕਾਉਣੀ ਸੀ, ਜਿਹੜੀ ਸੱਚਾਈ ਆ। ਠੀਕ ਨਾ? ਹੁਣ ਸਾਡਾ ਤੂੰ ਹਿਸਾਬ ਲਾ, ਸਾਰਾ ਕੁਝ ਛੁੱਟ ਛੁਟਾ ਗਿਆ ਵਾ, ਤਲਾਕ ਤੱਕ ਗੱਲ ਚੱਲ ਗਈ, ਸਭ ਕੁਝ ਹੋ ਗਿਆ ਵਾ। ਪਰ ਚੱਲ ਤੈਨੂੰ ਵੀ ਉਦਾਂ ਚਾਹੀਦਾ ਵੀ ਮੈਂ ਵੀ ਤੇਰਾ ਬੜਾ ਕੀਤਾ ਸੀ, ਪਰ ਤੈਨੂੰ ਵੀ ਚਾਹੀਦਾ ਸੀ ਵੀ ਇਹ ਕੰਮ ਜਦੋਂ ਹੋਇਆ ਸੀ ਨਾ, ਜਿੱਦਣ ਵੀ ਹੋਇਆ ਸੀ ਪਹਿਲੀ ਵਾਰੀ, ਤੇਰਾ ਫਰਜ਼ ਬਣਦਾ ਸੀ ਉਸੇ ਵੇਲੇ ਟਾਈਮ ਹੋ ਕੇ ਵੀ ਦੀਦੀ ਮੇਰੇ ਨਾਲ ਭਾਜੀ ਨੇ ਇਹ ਕੰਮ ਕੀਤਾ, ਫਿਰ ਮੈਂ ਜਾਂਦੀ ਤੇਰਾ ਇਹ ਬੂਟਾ।